ਦੁੱਖ ਦਾ ਮੂਲ ਕਾਰਨ ਇੱਛਾ ਤੇ ਇੱਕ ਇੱਛਾ ਹੁੰਦੀ ਤੇ ਕਦੋਂ ਦੀ ਖਤਮ ਹੋ ਗਈ ਆਉਂਦੀ ਇੱਛਾਵਾਂ ਦਾ ਪਰਵਾਤ ਲਦੇ ਦਰਿਆ ਇੱਛਾਵਾਂ ਵੱਧੀਆਂ ਜਾ ਰਹੀਆਂ ਨੇ ਦੁੱਖ ਵੱਧੇ ਜਾ ਰਹੇ ਨੇ ਵੱਧੇ ਜਾ ਰਹੇ ਨੇ ਅਗਰ ਇਹ ਇੱਕ ਅਡੀ ਪਰਵੰ ਸਚਾਈ ਇਹ ਕਿ ਸਾਰਾ ਸੰਸਾਰ دکھی ہے تو ہر ویکتی دریا اچھا پہ چل دے نہ چلتے ہے مگان دے دریا پہ چل دے پہ چل جو کچھ ملے آج تک سانو ساڑی مگا نے تے تو اور روز جا جاری ہیں انہیں ہی مگا نے اچھاوا نے بار بار جنم کرائی جانا ہے کیونکہ اچھاوا جو بتے تے جیون چھوٹا ہے ਇਹ ਸਾਰੀਆਂ ਮੰਗਾਂ ਪੂਰੀਆਂ ਹੋਵਣ ਇਹਦੇ ਲਈ ਜੀਵਨ ਛੋਟਾ ਹੈ ਤੋ ਪ੍ਰਭੂ ਹੋਰ ਜਨਮ ਦੇਂਦਾ ਹੈ ਹੋਰ ਜਨਮ ਦੇਂਦਾ ਹੈ ਹੋਰ ਜਨਮ ਦੇਂਦਾ ਹੈ ਪਰ ਹੋਰ ਹੋਰ ਜਨਮ ਦੇਚ ਹੋਰ ਹੋਰ ਇੱਛਾਵਾਂ ਵੀ ਨਾਲ-ਨਾਲ ਜਨਮ ਲੈਂਦੀਆਂ ਜਾਂਦੀਆਂ ਨੇ ਤੋ ਇੱਛਾਵਾਂ ਦਾ ਇਹ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣ ਜਾਂਦਾ ਹੈ ਉਵੇਂ ਹੀ ਤੇ ਗੱਲ ਪਕੜਦੇ ਚੱਲੀਏ ਕਾਮਨਾਵਾਂ ਦਾ ਇਹ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣ ਜਾਂਦਾ ਹੈ ਤੇ ਜਨਮ ਤੇ ਮਰਨ ਦੇ ਪ੍ਰਵਾਹ ਨੂੰ ਅਗਰ ਰੋਕਣਾ ਹੈ ਨਾ ਹੋਵੇ ਕਿ ਨਾ ਹੋਵੇ ਤਾਂ ਫਿਰ ਮਹਾਰਾਜ ਕਹਿੰਦੇ ਨੇ ਕਾਹੂ ਹਲਕੀ ਇੱਛਾ ਨਹੀਂ ਬਾਝੇ ਕੇਵਲ ਅਗਦ ਕੀਰਤਨ ਸੰਗ ਰਾਜ ਹੈ ਇਹ ਤੇ ਬੜਾ ਔਖਾ ਕੰਮ ਹੈ ਬਸ ਇਹੀ ਔਖਾ ਹੈ ਕਾਹ ਹੂੰ ਫਲ ਕੀ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸੰਗ ਰਾਜ ਹੈ ਯੂਰਪ ਦੇ ਦਾਰਸ਼ਨਿਕ ਐਸਾ ਕਹਿੰਦੇ ਨੇ ਕਿ ਹਿੰਦੁਸਤਾਨ ਦੇ ਸੰਤ ਬਿਲਕੁਲ ਪਾਗਲ ਬਣੇ ਦੀ ਗੱਲ ਕਰਦੇ ਨੇ ਕੰਨ ਫਲ ਦੀ ਇੱਛਾ ਹੀ ਨਹੀਂ ਤੇ ਮਨੁੱਖ ਕੰਮ ਕਿਉਂ ਕਰੇਗਾ ਕਰਮ ਕਿਉਂ ਕਰੇਗਾ ਲੋੜ ਕੀ ਹੈ ਉਸ ਨੂੰ ਫਲ ਦੀ ਇੱਛਾ ਪਹਿਲੇ ਰੱਖਨੇ ਆ ਕਰਮ ਬਾਅਦ ਦੇ ਚ ਕਰਦੇ ਕਿਸਾਨ ਫਲ ਦੀ ਇੱਛਾ ਪਹਿਲੇ ਰੱਖਦਾ ਹੈ ਬੀਜ ਬਾਅਦ ਦੇ ਚ ਬੋਂਦਾ ਹੈ ਫਲ ਦੀ ਇੱਛਾ ਪਹਿਲੇ ਰੱਖਦਾ ਹੈ ਦੁਕਾਨਦਾਰ ਦੁਕਾਨ ਬਾਅਦ ਦੇ ਚ ਖੋਲਦਾ ਹੈ ਬਿਜ਼ਨਸ ਬਾਅਦ ਦੇ ਚ ਕੋਈ ਆਰੰਭ ਕਰਦਾ ਹੈ ਇੱਛਾ ਪਹਿਲੇ ਫਲ ਤੋਂ ਰਹਿਤ ਹੋ ਜਾਏ ਮਨੁੱਖ ਤੋਂ ਕਰਮ ਤੋਂ ਰਹਿਤ ਹੋ ਜਾਏ ਐਸਾ ਯੂਰੋਪੀਅਨ ਵਿਦਵਾਨ ਕਹਿੰਦੇ ਸਾਰੇ ਦੇ ਸਾਰੇ ਕਰਮਾਂ ਦੀ ਗਤੀ ਚੱਲਦੀ ਹੈ ਫਲ ਦੀ ਇੱਛਾ ਨਾਲ ਤੇ ਹੁਣ ਸਤਿਗੁਰ ਦੀ ਬਾਣੀ ਤੇ ਭਾਰਤ ਦੇ ਸਾਰੇ ਸੰਤ ਇਹ ਕਹਿੰਦੇ ਨੇ ਕਾਹੂ ਫਲ ਕੇ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸੰਗ ਰਾਜੇ کیرتن سنن بیٹھا ہے کیرتن کرن کرن بیٹھا ہے. کرن بیٹھا ہے پاٹ ہے یا پاٹ سنن بیٹھا ہے کاہوں پھل کی اچھا نہیں بات بالکل کوئی اچھا نہ رکھے بس کرم کرے بس جب کرے بس بانی با بس کیرتن کرے بس کیرتن سنے ਹਲ ਦੀ ਇੱਛਾ ਰੱਖ ਕੇ ਸਾਰਾ ਜਗਤ ਕਰਮ ਕਰਦਾ ਹੈ ਇਹਨਾਂ ਨੂੰ ਸੰਸਾਰੀ ਕਹਿੰਦੇ ਆ ਕੀਤੇ ਆਮ ਲੋਕ ਨੇ ਇਸੇ ਤਰ੍ਹਾਂ ਹੀ ਕਰਦੇ ਨੇ ਇਹਨਾਂ ਦੇ ਸਾਰੇ ਕਰਮ ਪ੍ਰੇਰਿਤ ਹੁੰਦੇ ਨੇ ਇੱਛਾ ਹਲ ਦੀ ਚਤ ਪਰ ਜਿਸ ਨੂੰ ਇਹ ਸਮਝ ਆ ਜਾਂਦੀ ਹੈ ਇੱਕ ਦਿਨ ਇਹ ਇਸ ਜੀਵਨ ਦਾ ਪ੍ਰਵਾਹ ਤੇ ਰੁਕ ਜਾਏਗਾ ਇੱਛਾਵਾਂ ਦਾ ਪ੍ਰਵਾਹ ਤੇ ਚੱਲਦਾ ਰਹਿੰਦਾ ਹੈ ਉਹ ਇੱਛਾਵਾਂ ਦਾ ਪ੍ਰਵਾਹ ਫਿਰ ਅਗਲਾ ਜਨਮ ਕਰਾ ਦੇਗਾ ਫਿਰ ਜੀਵਨ ਤੇ ਸਮਾਪਤ ਹੋ ਜਾਂਦਾ ਇੱਛਾਵਾਂ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ ਫਿਰ ਉਹ ਪ੍ਰਵਾਹ ਅਗਲਾ ਜਨਮ ਕਰਾ ਦੇਗਾ ਹੋਰ ਅਗਲਾ ਜਨਮ ਕਰਾ ਦੇਗਾ ਤੋਂ ਜੋ ਕੁਝ ਸਾਨੂੰ ਅਜ ਪ੍ਰਾਪਤ ਹੈ ਮਿਲਿਆ ਹੋਇਆ ਹੈ ਇਹ ਸਾਡੀ ਇੱਛਾ ਸੀ ਸੁਖ ਮਿਲੇ ਤੇ ਸਾਡੀ ਇੱਛਾ ਸੀ ਤੇ ਜਿੰਨੇ ਦੁੱਖ ਮਿਲੇ ਨੇ ਇਹ ਵੀ ਸਾਡੀ ਇੱਛਾ ਹੀ ਸੀ ਕਿਉਂਕਿ ਸੁਖ ਮੰਗਦੇ ਆ ਆਪਣੇ ਲਈ ਦੁੱਖ ਮੰਗਦੇ ਆ ਦੂਜੇ ਦੇ ਲਈ ਤੇ ਪ੍ਰਮਾਤਮਾ ਦਾ ਨਿਯਮ ਹੈ ਜੋ ਤੂੰ ਦੂਜੇ ਨੂੰ ਦੇਣਾ ਹੈ ਕਮ ਸੇ ਕਮ ਪਹਿਲੇ ਤੇਰੇ ਕੋਲ ਤੇ ਹੋਣਾ ਚਾਹੀਦਾ ਤਾਂ ਦੇ ਸਕੈਗਾ ਤੇ ਇਸ ਨੁਕਤੇ ਨੂੰ ਬੜੇ ਧਿਆਨ ਨਾਲ ਪਕੜ ਲੈਣਾ ਜੋ ਕੁਝ ਮੇਰੇ ਕੋਲ ਹੈ ਮੇਰੀ ਮੰਗ ਸੀ پرماتما منگ پوری کر دے کچھ بھی منگی پوری کر دے اکھیں منگیں دے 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 ایسا تے نہیں نہ دے دا ہوئے منوک اپنی منگ دے پرتی ساودھان نہیں ہے میں ایک صوفی فقیر اتار دیا جیون پڑ رہے اسے فرشتے پرگٹ ہوئے تے کہن لگے فقیرہ تم کچھ مانگ لے تے فقیرے کہن لگا ایک کوئی مانگ رہ گئی ہے یہ تسی پوری کر سکتے ہو تے کر دے باقی تے کوئی مانگ نہیں ایک کوئی مانگ ہے اور میں ایسا سمجھ میں آم ਉਹ ਤੁਸੀਂ ਨਹੀਂ ਪੂਰੀ ਕਰ ਸਕਦੇ ਇਹਦੇ ਨਾਲ ਫਰਿਸ਼ਤਿਆਂ ਨੂੰ ਝੋਟ ਲੱਗੇ ਹੈ ਤੇ ਸਾਡੀ ਤੋਹੇ ਨ ਪਿਆ ਕਰਦਾ ਤੇਦੀ ਝੋਲੀ ਤੁਸੀਂ ਵਰ ਪਾਣ ਵਾਸਤੇ ਆਇਆ ਸਭ ਕੁਝ ਦੇਣ ਵਾਸਤੇ ਆਇਆ ਜੋ ਮੰਗੋ ਦਿੰਦੇ ਹਾਂ ਇਹ ਕਹਿੰਦਾ ਹੈ ਇਹ ਕੋਈ ਮੰਗ ਰਹਿ ਗਈ ਹੈ ਉਹ ਉਸੇ ਪੂਰੀ ਨਹੀਂ ਕਰ ਸਕਦਾ فرشتیاں نے آکھیا اے الزام تے تو ساڑے تے بات دے چلا میں جد اسی دے نہ سکیے پر کمال دی گل قصور ہویا نہیں ساتھوں قصور اسی کیتا نہیں سزا پہلے دین لگا تو منگ اسی دے مانگ کی منگ ہے تیری ایک کوئی منگ ہے میری اے فرشتوں ਮੇਰੇ ਹਿਰਦੇ 'ਚ ਕੋਈ ਮੰਗ ਰਵੇ ਮੈਂ ਕੋਈ ਮੰਗ ਕਹੇ ਤੇ ਅਤਾਰ ਕਹਿੰਦਾ ਫਿਰ ਫਰਿਸ਼ਤੇ ਚਲੇ ਬਿਨਾਂ ਦਿੱਤੇ ਐ ਹੀ ਚਲੇ ਗਏ ਇਸ ਤੋਂ ਇਹ ਨੁਕਤਾ ਉਹ ਬਿਆਨ ਕਰ ਰਿਹਾ ਫਕੀਰ ਕੋਈ ਦੇਵੀ ਦੇਵਤਾ ਇੱਛਾਵਾਂ ਤੋਂ ਮੁਕਤ ਨਹੀਂ ਕਰ ਸਕਦਾ ਕੇਵਲ ਪਰਮਾਤਮਾ ਹੀ ਕਰ ਸਕਦਾ ਜਦ ਉਹ ਮਿਲਦਾ ਹੈ ਫਿਰ ਇੱਛਾ ਨਹੀਂ ਰਹਿੰਦੀ ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰ ਉਸ ਤੋਂ ਪਹਿਲੇ ਕੋਈ ਇੱਛਾ ਇੰਜ ਸਮਝ ਲੋ ਪੂਰੀ ਨਹੀਂ ਹੁੰਦੀ ਕਿਉਂ ਇੱਕ ਪੂਰੀ ਹੁੰਦੀ ਹੈ 10 20 ਨੂੰ ਜਨਮ ਦੇ ਜਾਂਦੀ ਹੈ ਉਹ ਤੇ ਪ੍ਰਵਾਹ ਚੱਲਦਾ ਰਹਿੰਦਾ ਚੱਲਦਾ ਰਹਿੰਦਾ ਉਹਦੇ ਕੁਝ ਪੂਰੀਆਂ ਹੁੰਦੀਆਂ ਰਹਿੰਦੀਆਂ ਨਿਰੰਤਰ ਜਨਮ ਲੈਂਦੀਆਂ ਰਹਿੰਦੀਆਂ ਨੇ ਇਹ ਚਾਹਮੰਦਾ ਜੰਮਦੇ ਰਹਿਣਾ ਸਾਡੇ ਜਨਮ ਮਰਨ ਦਾ ਕਾਰਨ ਬਣਦਾ ਹੈ ਇਹ ਮੂਲ ਗੱਲ ਕਿਦਰੇ ਸਮਝ ਵਿੱਚ ਆ ਜਾਏ ਤੂੰ ਫਿਰ ਪਾਠ ਕਰਨ ਲੱਗਿਆ ਜਪ ਕਰਨ ਲੱਗਿਆ ਕੱਲ ਦੀ ਗੱਲ ਛੱਡੋ ਅੱਜ ਹੀ ਆਨੰਦ ਮਿਲੇਗਾ ਹੁਣੇ ਹੀ ਆਨੰਦ ਮਿਲੇਗਾ ਇਸੇ ਨੂੰ ਬਾਬੇ ਫਰੀਦ ਨੇ ਕਿਹਾ ਆਜ ਮਿਲਾਵਾ ਸ਼ੇਖ ਫਰੀਦ ਅੱਜ ਕਿਉਂ ਕੱਲ ਤੇ ਛੱਡਦਾ ਹੈ ਕਉ ਅਗਲੇ ਜਨਮ ਤੇ ਛੱਡਦਾ આજ ਮਿਲਾਵਾ ਸ਼ੇਖ ਪਰੇਦ ਕਾਕਮ ਗੁੰਜਣੀਆਂ ਮਨੋ ਮਚਿੰਦਣੀਆਂ ਇਹ ਮਨ ਨੂੰ ਮਛਰਣ ਵਾਲੀਆਂ ਇੱਛਾਵਾਂ ਵਾਸ਼ਨਾਵਾਂ ਕਾਮਨਾਵਾਂ ਰੋਕਿਆ ਪਰੇਸ਼ੁਤ ਜੇ ਅਗਰ ਪ੍ਰਵਾਹ ਚੱਲਦਾ ਰਿਹਾ ਤੋ ਜਨਮ ਮਰਨ ਦਾ ਪ੍ਰਵਾਹ ਚੱਲਦਾ ਰਹੇ ਇਹ ਪ੍ਰਵਾਹ ਚੱਲਦਾ ਰਿਹਾ ਤੋ ਦੁੱਖਾਂ ਦਾ ਪ੍ਰਵਾਹ ਵੀ ਨਾਲ ਚੱਲਦਾ ਹੈ। ਤੋ ਪਤਾ ਹੈ ਦਰਿਆ ਦੇ ਵਿੱਚ ਕੀ ਹੁੰਦਾ ਹੈ ਪ੍ਰਵਾਹ ਹੁੰਦਾ ਹੈ। ਪਾਣੀ ਅੱਗੇ ਗਿਆ ਫਿਰ ਪਿੱਛੇ ਫਿਰ ਪਿੱਛੇ ਹੋਰ ਪਾਣੀ ਹੋਰ ਪਾਣੀ। ਇਸ ਵਾਸਤੇ ਇੱਕ ਮਹਾਨ ਦਾਰਸ਼ਨਿਕ ਐਗਾ ਤੇ ਨਾਸਤਿਕ ਸੀ ਨੀਤੀਸ਼ੇ। ਉਹ ਕਹਿੰਦਾ ਇੱਕ ਨਦੀ ਵਿੱਚ ਦੋ ਦਬਾ ਉਸ ਨਦੀ ਨੂੰ ਪਾਰ ਨਹੀਂ ਕੀਤਾ ਜਾ ਸਕਦਾ ਕਿਉਂ ਜਦ ਦੁਬਾਰਾ ਮੈਂ ਉੱਥੋਂ ਪਾਰ ਆਵਾਂਗਾ ਪਤਾ ਨਹੀਂ ਕਿੰਨਾ ਪਾਣੀ ਵਹਿ ਗਿਆ ਤੇ ਉਹ ਨਦੀ ਥੋੜੀ ਜੀ ਇਹ ਸਵੇਕ ਤਾਂ ਮੈਂ ਪਹਿਲੇ ਪਾਰ ਕੀਤਾ ਸੀ ਕੁਝ ਹੋਰ ਪਾਣੀ ਸੀ ਕਿਤਨਾ ਪ੍ਰਵਾਹ ਵਹਿ ਗਿਆ ਤੇ ਹੋਰ ਪਾਣੀ ਹੈ ਤੇ ਉਹ ਨਦੀ ਨਹੀਂ ਹੈ ਭਾਵੇਂ ਨਦੀ ਦਾ ਨਾਮ ਹੀ ਹੋਈ ਹੈ ਕਿ ਲੋਕੀ ਸਮਝਦੇ ਪੈਣੇ ਉਹੀ ਨਦੀ ਹੈ ਉਤੇ ਪਤਾ ਨਹੀਂ ਕਿਤਨਾ ਪਰਵਾ ਲੰਘ ਗਿਆ ਲੰਘ ਗਿਆ ਛੰਦੇ ਹੋਇਆ ਨਦੀ ਨੂੰ ਪਾਰ ਕਰਦੇ ਹੋਇਆ ਵੀ ਆਖੀਰਲੀ ਕਿਨਾਰੇ ਤੱਕ ਇੱਕ ਨਦੀ ਨਹੀਂ ਆਉਂਦੀ ਇੰਜ ਕਹ ਲੋ ਸੈਂਕੜੇ ਨਦੀਆਂ ਲੰਘ ਗਈਆਂ ਕਿਤਨਾ ਪਰਵਾ ਲੰਘ ਗਿਆ ਪਾਣੀ ਦਾ ਕਿਤਨਾ ਪਰਵਾ ਲੰਘ ਗਿਆ ਦਿੱਕ ਇੱਛਾ ਪੂਰੀ ਹੋ ਗਈ ਪਰਵਾ ਲੰਘ ਗਿਆ ਇੱਕ ਨਈ ਪੂਰੀ ਹੋਈ ਬੜੇ ਤੜਪੇ ਨਿਰਾਸ਼ ਹੋ ਗਏ ਲੰਘ ਗਏ ਕਿਧਰੇ ਛਾ ਪੂਰੀ ਹੋਈ ਤੇ ਉਹਦੇ ਪਿੱਛੇ ਇੱਛਾਵਾਂ ਆਈਆਂ ਕਿਧਰੇ ਇੱਛਾ ਤੋਂ ਨਿਰਾਸ਼ ਹੋਵੇ ਤੇ ਕੋਰ ਹੋਰ ਇੱਛਾ ਗਈ ਇਸ ਤਰ੍ਹਾਂ ਇੱਛਾਵਾਂ ਦਾ ਪਰਵਾ ਚੱਲਦਾ ਰਹਿੰਦਾ ਹੈ ਚੱਲਦਾ ਰਹਿੰਦਾ ਹੈ ਚੱਲਦਾ ਹੈ ਜਿਨ੍ਹਾਂ ਨੇ ਵੀ ਕਾਮਨਾਵਾਂ ਦਾ ਅਧਿਨਨ ਕੀਤਾ ਹੈ ਇੱਛਾਵਾਂ ਦਾ ਅਧਿਨਨ ਕੀਤਾ ਹੈ ਤਮੰ ਅਵਤਾਰੇ ਪੁਰਸ਼ ਕਹਿੰਦੇ ਨੇ ਇਹ ਦੁੱਖ ਦਾ ਕਾਰਨ ਹੈ